ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਇੱਕ ਦਿਖਾਵਾਂਗੇ ਤੁਹਾਨੂੰ ਪਿਓਰ ਅਸਲ ਪੰਜਾਬ ਵਾਲੀ ਜਰਸੀ, ਬਹੁਤ ਘੱਟ ਨਗੀਨਾ ਦੇਖਣ ਨੂੰ ਮਿਲਦਾ। ਕੱਦ ਬੈੱਡ ਤੇ ਜਿੰਦ ਜਾਨ, ਸੂਈ ਸਵਾਈ, ਤਿੰਨੇ ਵੜਾ ਸੂਈਆਂ ਸਵਾਈਆਂ ਆ। ਬੱਚੇ ਤੁਸੀਂ ਦੇਖ ਸਕਦੇ ਹੋ, ਤਿੰਨਾਂ ਦੇ ਬੱਚੇ ਹੈਗੇ ਨਾਲ, ਮੇਲ ਕਾਫ ਆ ਗਏ। ਤੇ ਡਿਟੇਲ ਵੀਰ ਤੋਂ ਇਹਨਾਂ ਬਾਰੇ ਪੁੱਛਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਵੀਰੇ।
ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਮੇਰਾ ਲਵਪ੍ਰੀਤ ਸਿੰਘ ਆ, ਪਿੰਡ ਪੜਾਲ ਦੋਨਾ, ਜ਼ਿਲ੍ਹਾ kapurthala.
ਮੋਬਾਈਲ ਨੰਬਰ ਜੀ ਆਪਣਾ।
ਸਤੱਤਰ ਇੱਕ ਸੌ ਤਿੰਨ ਅਠੱਤਰ ਅੱਠ ਸੌ ਸੱਤਰ।
ਸਤੱਤਰ ਇੱਕ ਸੌ ਤਿੰਨ ਅਠੱਤਰ ਅੱਠ ਸੌ ਸੱਤਰ।
ਹਾਂਜੀ।
ਅੱਜ ਤਿੰਨੇ ਵੜਾ ਤਿੰਨੇ ਸੂਈਆਂ ਸਵਾਈਆਂ ਹਨਾ?
ਹਾਂਜੀ ਹਾਂਜੀ।
ਤਿੰਨਾਂ ਪਿੱਛੇ ਮੇਲ ਕਾਫ ਆ?
ਨਹੀਂ, ਦੋ ਮਗਰ ਫੀਮੇਲ ਆ, ਇੱਕ ਮਗਰ ਮੇਲ ਕਾ।
ਠੀਕ ਹੈ, ਇੱਕ ਮਗਰ ਮੇਲ ਕਾਫ ਆ ਗਿਆ, ਇਹਦੇ ਮਗਰ ਮੇਲ ਕਾਫ ਆ ਗਿਆ ਜਰਸੀ ਹਨਾ?
ਹਾਂਜੀ। ਨਹੀਂ ਨਹੀਂ, ਇਹਦੇ ਮਗਰ ਫੀਮੇਲ ਆ।
ਠੀਕ ਹੈ। ਜਿਹੜੇ ਆਪਾਂ ਇਹ ਜਰਸੀ ਵੱਛੀ ਦੇਖੀ ਹੈ ਨੇ, ਸੂਆ ਕਿਹੜਾ ਸੂਈ ਹੈ ਇਹ?
ਪਹਿਲਾ।
ਪਹਿਲਾ ਸੂਆ ਸੂਈ ਆ ਹਨਾ?
ਹਾਂਜੀ।
ਤੇ ਜਿਹੜੀ ਆਪਾਂ ਇਹ ਜਰਸੀ ਵੈੜ ਦੇਖੀ ਹੈ ਨੇ, ਸੂਆ ਕਿਹੜਾ ਸੂਈ ਹੈ ਇਹ?
ਭਾਜੀ, ਪਹਿਲਾ ਸੂਆ ਸੂਈ ਆ, ਮੈਂ ਦੂਜਾ ਮੰਨ ਕੇ ਲਈ, ਉਹ ਤੇ ਪਹਿਲਾ ਕਹਿੰਦੇ।
ਠੀਕ ਹੈ, ਠੀਕ ਹੈ। ਦੰਦੋਂ ਹੋ ਚੌਗੀ ਹੈ ਨਾ ਲਗਭਗ?
ਛਿੱਗੀ ਆ।
ਛਿੱਗੀ ਆ। ਆਪਾਂ ਪਹਿਲਾ ਮੰਨ ਕੇ ਲੈਤੀ ਆ ਹਨਾ, ਦੂਜਾ ਮੰਨ ਕੇ
ਹਾਂਜੀ ਹਾਂਜੀ। ਨਹੀਂ, ਦੂਜਾ ਮੰਨ ਕੇ ਲਿੱਤੀ ਆ, ਹੁਣ ਪਹਿਲਾ ਕਹਿੰਦੇ।
ਉਹ ਕਹਿੰਦੇ ਪਹਿਲਾ ਸੂਆ ਹਨਾ, ਵੱਡੀ ਹੋ ਕੇ ਬਣੀ ਹੋ ਸਕਦੀ, ਪਹਿਲਾ ਵੀ ਹੋ ਸਕਦੀ ਆ।
ਜੋ ਵੀ ਆ, ਕੋਈ ਵੀ ਲੈਂਦਾ ਵਾ ਦੂਜਾ ਮੰਨ ਕੇ ਲੈ ਲਵੇ।
ਠੀਕ ਹੈ, ਠੀਕ ਹੈ। ਤੇ ਦੁੱਧ ਹੁਣ ਕਿੰਨਾ ਕੁ ਸਟਾਰਟਿੰਗ ਕਰਿਆ ਇਹਨੇ?
ਭਾਜੀ, ਕੱਲ ਦੀ ਸੂਈ ਆ, ਇਸ ਟਾਈਮ ਆਪਾਂ ਨੂੰ ਕੁਝ ਨਹੀਂ ਪਤਾ, ਸਵੇਰੇ ਆਪਾਂ ਧਾਰਾ ਮਾਰ ਕੇ ਲੈ ਆਏ। ਹਜੇ ਵੱਛੀ ਦਾ ਦਿਲ ਦੁੱਲ ਨਹੀਂ ਆ।
ਠੀਕ ਹੈ,
ਆਪਣੇ ਕੋਲ ਫਾਰਮ ਦੀ ਵੀਡੀਓ, ਖੈਰਾ ਡੇਰੀ ਫਾਰਮ ਤੋਂ ਵੱਛੀ ਆਈ ਹੋਈ ਆ।
ਠੀਕ ਹੈ, ਠੀਕ ਹੈ,
ਇਹਦਾ ਮਦੀਨ ਦੀ ਆ, ਇਹ ਮਦੀਨ ਦੀ, ਮਦੀਨ ਬੋਲਦੀ।
ਠੀਕ ਹੈ, ਠੀਕ ਹੈ,
ਤੇ ਇਹਦਾ ਟੈਗ ਟੂਕ ਤੋਂ ਸਾਰਾ ਇਹਦਾ ਬਾਇਓਡਾਟਾ ਨਿਕਲ ਜਾਣਾ। ਇਹਦਾ ਟੈਗ ਜਿਹੜਾ ਕੰਨ 'ਚ ਪਿਆ, ਇਹਦੇ ਕਿੰਨਾ ਵਾ, ਕੀ ਆ, ਮੈਂ ਇਹਦਾ ਕੁਝ ਵੀ ਆ, ਇਹ ਵੀ ਪਤਾ ਲੱਗ ਜਾਣਾ ਦੂਜੇ ਸੂਏ ਆ ਕਿ ਪਹਿਲੇ ਸੂਏ ਆ।
ਠੀਕ ਹੈ, ਠੀਕ ਹੈ।
ਪੂਰਾ ਰਜਿਸਟਰ ਹੋਇਆ ਹੋਇਆ ਇਹਦਾ।
ਸਵੇਰੇ ਆਪਾਂ ਧਾਰਾਂ ਮਾਰ ਕੇ ਲੈ ਆਏ ਹਨਾ?
ਹਾਂਜੀ, ਧਾਰਾ ਮਾਰ ਕੇ ਲੈ।
ਤੇ ਜੇਰ ਜਰੂਰ ਡਾਨਾ ਜਾਵਾਂ।
ਜੇਰ ਝੂਟਾ ਨਾ, ਜੇਰ ਮੇਰੇ ਸਾਹਮਣੇ ਪਈ, ਮੇਰੇ ਸਾਹਮਣੇ ਸੂਈ ਵੱਛੀ।
ਠੀਕ ਹੈ, ਠੀਕ ਹੈ। ਸਵੇਰੇ ਕਿੰਨਾ ਕੁ ਅੰਦਾਜ਼ਾ ਹੈ ਬੋਲਾ ਚੋਇਆ ਆਪਾਂ?
ਭਾਜੀ, ਉਹ ਤੇ ਕਹਿੰਦੇ ਆ ਨੌ ਦਸ ਕਿਲੋ ਚੋਇਆ, ਚੋਈ ਹੋਈ ਸਵੇਰੇ ਵੱਛੀ।
ਠੀਕ ਹੈ, ਠੀਕ ਹੈ। ਆਪਾਂ ਵਾਂ ਬੱਚਾ ਲਾ ਕੇ ਪਸਮਾ ਕੇ
ਵੀਹ ਕਿਲੋ ਤੋਂ ਸਟਾਰਟਿੰਗ ਹੋਊਗੀ, ਪਰ ਆਪਾਂ ਗਰੰਟੀ ਨਹੀਂ ਚੁੱਕਦੇ, ਇੱਥੇ ਤਸੱਲੀ ਕਰਕੇ ਲੈ ਕੇ ਜਾਵੇ ਜਿਹਨੇ ਲੈਣਾ।
ਜਾਇਜ਼ ਗੱਲ ਆ ਹਨਾ, ਕਿਉਂਕਿ ਆਪਣੇ ਕੋਲ ਸਵੇਰੇ ਆਈ ਆ ਹਨਾ ਇਹ, ਕਿਉਂਕਿ ਇਹਦੀ ਬਰੀਡ ਦਾ।
ਹਾਂਜੀ ਹਾਂਜੀ, ਆਪਣੇ ਕੋਲ ਸਵੇਰੇ ਆਈ ਆ। ਆਪ ਬਰੀਡ ਭਾਜੀ ਮਦੀਨ ਦੀ ਆ, ਮਦੀਨ ਪੂਰਾ ਮਸ਼ਹੂਰ ਆ।
ਠੀਕ ਹੈ,
ਹਾਂਜੀ, ਇਦਾਂ ਦੀਆਂ ਵੱਛੀਆਂ ਭਾਜੀ ਮਿਲਦੀਆਂ ਵਾ। ਮੂੰਹ ਤੇ ਮਾੜਾ ਮਾੜਾ ਹਜੇ ਦਿਲ ਨਹੀਂ ਲੱਗਾ ਵੱਛੀ ਦਾ ਕਿ ਖੁੱਲੀ ਆਈ ਆ। ਮਾੜਾ ਜਿਹਾ ਮੇਰੇ ਹਿਸਾਬ ਨਾਲ ਮੁਸ਼ਕਲ ਹੀ ਆ ਤੁਰੇ ਆ, ਡਰਦੀ ਪਈ ਆ ਹਜੇ, ਕਾਫੀ ਡਰਦੀ।
ਖੋਲਿਓ ਬਾਹਰ ਨੂੰ ਮਾੜਾ ਜਿਹਾ। ਸੋ ਕੱਦ, ਸੋ ਵੀਰੋ ਤੋਰਾ ਵਗੈਰਾ ਬੱਚੇ ਦੇਖ ਸਕਦੇ ਹੋ ਤੇ ਖੁੱਲੀ ਫਿਰਦੀ ਹੈ ਜਮਾ ਹਨਾ, ਮੋਹਰੀ ਦਾ ਅਕਲ ਕਾਣ ਜੀ ਥੋੜੀ ਕਰਦੀ ਆ। ਸੋ ਲੇਵਾ ਵਗੈਰਾ ਦੇਖੋ ਸੋਹਣਾ ਸਾਫ ਸੁਥਰਾ ਤੇ ਫਿੱਟ ਫਾਟ ਲੇਵਾ ਜਮਾ ਇਹਦਾ, ਕਿਆ ਬਾਤਾਂ ਜਮਾ, ਪੂਰਾ ਫਿਟਿੰਗ ਵਾਲਾ ਸਟ੍ਰੈਚਰ ਆ ਤੇ ਸੂਈ ਸਵਾਈ ਆ ਜਮਾ। ਕਿਸੇ ਵੀ ਵੀਰ ਨੇ ਲੈਣੀ ਆ ਆਪਦੀ ਚੋ ਕੇ ਤਸੱਲੀ ਕਰਕੇ ਲੈ ਸਕਦੇ ਹੋ। ਸੋ ਇਹਦੀ ਬਰੀਡ ਦੇਖੋ ਪੂਰੀ ਓਕੇ ਜਮਾ, ਫਸਟ ਕਲਾਸ ਬਰੀਡ ਆ ਜਮਾ, ਕਿਸੇ ਪਾਸਿਓਂ ਹੱਥ ਤਰਾਣੀ। ਜਿਹੜੇ ਵੀਰ ਕਹਿੰਦੇ ਕਿ ਅਸੀਂ ਪੰਜਾਬ ਵਾਲੀ ਜਰਸੀ ਲੈਣੀ ਆ, ਉਹਨਾਂ ਵਾਸਤੇ ਸੁਨਹਿਰੀ ਮੌਕਾ। ਤੇ ਬਾਕੀ ਇਹਦਾ ਫੇਸ ਕੁਆਲਿਟੀ ਵਗੈਰਾ ਦੇਖੋ ਜਮਾ, ਤੇ ਤੋਰਾ ਵਗੈਰਾ ਦੇਖੋ ਬੱਚੀ ਦਾ, ਐਨ ਸਾਫ ਸੁਥਰਾ ਫਿੱਟ ਫਾਟ ਜਮਾ, ਕਿਸੇ ਪਾਸਿਓਂ ਹੱਥ ਧਰਾ ਨਹੀਂ ਬੱਚੀ, ਫੁੱਲ ਬਰੀਡ ਦੇ ਵਿੱਚ ਆ ਜਮਾ। ਤੇ
ਭਾਜੀ ਉਹ ਕਹਿੰਦੇ ਪੈਂਤੀ ਕਿਲੋ ਦੀ ਗਾਰੰਟੀ ਆ, ਪਰ ਆਪਾਂ ਗਾਰੰਟੀ ਨਹੀਂ ਚੱਕਦੇ।
ਠੀਕ ਹੈ, ਕਹਿਣ ਦਾ ਭਾਵ
ਬੰਦਾ ਆਪਦੀ ਸਮਝ ਨਾਲ ਲੈ, ਜੇ ਇਹਨੇ ਨਹੀਂ ਦੇਣਾ ਪੈਂਤੀ ਕਿਲੋ, ਦੇਣਾ ਕਿੰਨੇ ਆ?
ਠੀਕ ਹੈ, ਕਹਿਣ ਦਾ ਭਾਵ ਵੀ ਤੀਹ ਤੋਂ ਪਾਰ ਵਾਲੀ ਬੈੜ ਹੈਗੀ ਆ ਹਨਾ।
ਹਾਂਜੀ
ਸੋ ਬਰੀਡ ਵਾਲੇ ਪਾਸੇ ਪੂਰੀ ਓਕੇ ਆ ਜਮਾ, ਫਸਟ ਕਲਾਸ ਬੱਚੀ ਆ ਜਮਾ, ਸੂਈ ਸਵਾਈ ਜਮਾ। ਤੇ ਧਾਰਾਂ ਧੂਰਾ ਵੀਰ ਕਹਿੰਦਾ ਜਮਾ ਓਕੇ ਆ। ਸੋ ਵੀਰੋ ਤੋਰਾ ਵਗੈਰਾ ਦੇਖੋ ਬੱਚੀ ਦਾ, ਬਰੀਡ ਕੁਆਲਿਟੀ। ਜਿੰਨੀਆਂ ਗੱਲਾਂ ਆਪਾਂ ਬੈੜ ਬਾਰੇ ਕਰ ਲਈ ਉਨੀਆਂ ਥੋੜਾ। ਜਿਹੜੇ ਵੀਰ ਕਹਿੰਦੇ ਅਸੀਂ ਬਰੀਡ ਤਿਆਰ ਕਰਨੀ ਹੈ, ਇਦਾਂ ਦੀ ਬੈੜ ਲੈ ਕੇ ਜਾਵਾਂਗੇ ਨਾ ਘਰੇ ਆਪਾਂ ਤੇ ਫਾਰਮ ਤਿਆਰ ਕਰ ਦੋਗੇ, ਆਪਣੇ ਆਪ ਦੀ ਮਨਪਸੰਦ ਦੇ ਸੀਮਨ ਲਵਾਵਾਂਗੇ। ਸੋ ਲੇਵਾ ਵਗੈਰਾ ਦੇਖੋ ਇਹਦਾ, ਕਿਆ ਬਾਤ ਆ, ਸਾਫ ਸੁਥਰਾ। ਤੇ ਫਿਰ ਉੱਥੇ ਖੁੱਲੀ ਛੱਡੀ ਵੀ ਆ, ਮਰਜ਼ੀ ਨਾਲ ਤੁਰਦੀ ਆ ਜਮਾ।
ਹਾਂਜੀ, ਮਰਜ਼ੀ ਨਾਲ ਤੁਰਦੀ ਭਾਜੀ, ਤੁਹਾਨੂੰ ਮੈਂ ਦੱਸਿਆ ਵੀ ਇਹਨੇ ਤੁਰਨਾ ਨਹੀਂਗਾ, ਆਪਦੀ ਮਰਜ਼ੀ ਨਾਲ ਤੁਰ।
ਠੀਕ ਹੈ, ਠੀਕ ਹੈ। ਤੇ ਅੱਗੇ ਆਪਾਂ ਦੂਜੇ ਨੰਬਰ ਤੇ ਐਚ ਐਫ ਬੈੜ ਦੇਖੀ ਜਾਂਦੇ ਆ। ਇਹ ਕਿਹੜਾ ਸੂਆ ਸੂਈ ਆ ਜੀ?
ਇਹ ਪਹਿਲਾ ਸੂਆ ਭਾਜੀ,
ਇਹਨੂੰ ਕਿੰਨਾ ਦਿਨ ਹੋ ਗਿਆ ਸੂਈ ਨੂੰ ਅੱਜ?
ਇਹਨੂੰ ਤੀਜਾ ਦੇਣਾ, ਛੱਬੀ ਸਤਾਈ ਕਿਲੋ ਦੋ ਟਾਈਮ ਤਿੰਨ ਟਾਈਮ ਚੋ ਕੇ ਜਾਵੇ।
ਤੇਰਾਂ ਲੀਟਰ ਹਾਜ਼ਰਾ ਟਾਈਮ ਦਾ ਹੁਣ।
ਹਾਂਜੀ,
ਠੀਕ ਹੈ। ਤੇ ਚੋਣ ਚ ਬਾਅਦ ਧਾਰ ਜੇਰ
ਜੇਰ ਦੀ ਗਰੰਟੀ ਆ, ਸੂਈ ਨੂੰ ਅੱਜ ਤੀਜਾ ਚੌਥਾ ਦੇਣਾ, ਛੱਬੀ ਸਤਾਈ ਕਿਲੋ ਤਿੰਨ ਡੰਗ ਚਾਰ ਡੰਗ ਚੋ ਕੇ ਜਾਵੇ ਆਪਣੇ ਕੋਲ।
ਕਹਿਣ ਦਾ ਭਾਵ ਨਾ ਕਿ ਤੀਹ ਤੋਂ ਪਾਰ।
ਮੈਂ ਜਿੰਨਾ ਹੈਗਾ ਉਹਨੇ ਦੀ ਗਰੰਟੀ ਦਿੰਦਾ, ਵੱਧ ਅਗਲਾ ਲੈ ਲਵੇ, ਅਗਲੇ ਦੀ ਸੇਵਾ
ਠੀਕ ਹੈ, ਵੀ ਆਪਾਂ ਸਭੀ ਆਪਣੇ ਘਰੇ ਹਾਜ਼ਰ ਆ ਜਾਵਾਂ।
ਆਪਣੇ ਘਰੇ। ਹਾਂ,
ਤੇ ਰੇਟ ਫਿਰ ਇਹਦਾ ਕੀ ਰਹੂਗਾ?
ਰੇਟ ਭਾਜੀ ਤਿੰਨਾਂ ਦੇ ਫੋਨ ਤੇ ਰਹਿਣੇ ਆ, ਹੋਊਗੀਆਂ ਜਾਇਜ਼ ਰੇਟਾਂ ਤੇ।
ਠੀਕ ਹੈ,
ਤੁਹਾਨੂੰ ਪਤਾ ਆਪਾਂ ਜ਼ਿਆਦਾ ਮੰਗੀ ਦੇ ਨਹੀਂਗੇ ਲੋਕਾਂ ਨੂੰ, ਡੇਢ ਡੇਢ ਸਵਾ ਸਵਾ ਲੱਖ ਨਹੀਂ, ਲੱਖ ਤੋਂ ਅੰਦਰ ਅੰਦਰ ਹੀ ਆ। ਉਹ ਜਰਸੀ ਦਾ ਹੈਗਾ ਉੱਪਰ ਥੋੜਾ ਜਿਹਾ, ਉਹਦਾ ਮੈਂ ਅਲੱਗ ਤੋਂ ਰੇਟ ਕਿੰਨਾ ਆ, ਦੋਨਾਂ ਦੇ ਲੱਖ ਤੋਂ ਅੰਦਰ ਅੰਦਰ ਵਾ।
ਠੀਕ ਹੈ, ਠੀਕ ਹੈ। ਤੋਰਿਓ ਮਾੜਾ ਜਿਹਾ ਬਾਹਰ ਨੂੰ। ਸੋ ਫੇਸ ਕੁਆਲਿਟੀ ਵਗੈਰਾ ਵੈੜ ਦੀ ਦੇਖ ਸਕਦੇ ਹੋ, ਸੂਈ ਸਵਾਈ ਆ ਤਾਜੀ। ਤੇ ਦੰਦ ਵਗੈਰਾ ਤਾਂ ਨਹੀਂ ਦੇਖਿਆ ਆਪਾਂ ਇਹਦੇ?
ਸਿੱਕੀ ਆ ਭਾਜੀ।
ਛਿੱਗੀ ਦੂਜਾ ਸੂਆ ਹਨਾ। ਸੋ
ਨਹੀਂ, ਇਹ ਪਹਿਲਾ ਸੂਆ, ਉਹ ਕਹਿੰਦੇ ਦੂਜਾ ਮੰਨ ਲਓ।
ਠੀਕ ਹੈ। ਤੇ ਲੇਵਾ ਫਿੱਟ ਫਾਟ ਆ ਜਮਾ, ਫਾੜੀ ਵਾਲਾ ਲੇਵਾ। ਸੋ ਜਿੰਦ ਜਾਨ ਬਹੁਤ ਆ ਤੇ ਕੱਦ ਕਾਠ ਵੀ ਚੰਗਾ, ਸੋਹਣੀ ਮੂੰਹ ਮੱਥੇ ਲੱਗਦੀ ਵਹਿੜ ਆ ਜਮਾ। ਸੋ ਥਣ ਹਵਾਨਾ ਦੇਖੋ ਨੇੜ ਤੋਂ, ਪੂਰਾ ਫਿਟਿੰਗ ਵਾਲਾ। ਤੇ ਥਣ ਦੇਖ ਸਕਦੇ ਨੇੜ ਤੋਂ, ਚਾਰੇ ਥਣ ਨਿਖਣ ਵਿੱਚ, ਚਾਹੇ ਆਪਾਂ ਹੱਥੀ ਚਵਾਈ ਕਰ ਲਈਏ ਤੇ ਚਾਹੇ ਆਪਾਂ ਮਸ਼ੀਨੀ ਕਰ।
ਮੈਂ ਕਿਹਾ ਭਾਜੀ ਪੂਰੀ ਠੰਡੀ ਫੀਲ ਵਾ,
ਠੀਕ ਹੈ। ਸੋ ਕਿਸੇ ਪਾਸੇ ਹੱਥ ਤਰਾ ਨਹੀਂ ਬੈੜ। ਸੋ ਲੇਵਾ ਦੇਖ ਸਕਦੇ ਹੋ, ਦੋਨੇ ਪਾਸੇ ਮਿਲਕ ਵੇਨ ਵਗੈਰਾ। ਤੇ ਬਾਕੀ ਮੇਨ ਗੱਲ ਆਪਾਂ ਇਹਦੀ ਗੱਲ ਕਰੀਏ, ਪਤਲੀ ਚਮੜੀ ਦੇ ਵਿੱਚ ਆ ਗਈ ਜਮਾ।
ਦੁੱਧ ਬਹੁਤ ਦਊਗੀ ਬੱਚੀ।
ਠੀਕ ਹੈ, ਲੈ ਚਲੋ ਬੰਨ ਦੇ ਨੂੰ। ਸੋ ਕੱਦ ਕਾਠ ਵੀ ਚੰਗਾ ਤੇ ਢਾਂਚਾ ਵਗੈਰਾ ਦੇਖੋ ਬੈਠ ਦਾ, ਪੂਰਾ ਸਾਫ ਸੁਥਰਾ ਸੋਹਣਾ, ਪਲੀ ਪੁਲੀ ਬਹੁਤ ਆ, ਲੇਵਾ ਫਿੱਟ ਫਾਟਾ, ਫਿਟਿੰਗ ਵਾਲਾ ਲੇਵਾ ਜਮਾ, ਫਾੜੀ ਵਾਲਾ ਲੇਵਾ। ਤੋੜ ਕੇ ਆਪਾਂ ਬਾਹਰ ਤਾਂ ਨਹੀਂ ਦਿਖਾਉਂਦੇ, ਬਾਹਰ ਥੋੜੀ ਬਾਰਿਸ਼ ਹੋਈ ਜਾਂਦੀ ਹੈ ਜ਼ਿਆਦੇ। ਅੱਗੇ ਆਪਾਂ ਤੀਜੇ ਨੰਬਰ ਤੇ ਫੇਰ ਐਚ ਐਫ ਬੈੜ ਦੇਖੀ ਨੇ, ਇਹ ਕਿਹੜਾ ਸੂਆ ਸੂਈ ਹੈ ਜੀ?
ਇਹ ਭਾਜੀ ਪਹਿਲਾ ਸੂਆ ਗਿਆ ਉਹਨਾਂ ਨੇ, ਮੈਂ ਦੂਜਾ ਮੰਨ ਕੇ ਲਈ ਆ।
ਠੀਕ ਹੈ।
ਛਿੱਗੀ ਆ ਓਰੀਜਨਲ ਛਿੱਗੀ, ਇਹਨੂੰ ਵੀ ਤੀਜਾ ਦੇਣੀ ਆ।
ਇਹਨੂੰ ਕਿੰਨੇ ਦਿਨ ਹੋ ਗਏ ਸੂਈ ਨੂੰ? ਠੀਕ ਹੈ। ਜੇਰ ਜੀ ਰੋਕਿਆ ਜਾਵਾਂ
ਬਾਕੀ ਇਹ ਨਹੀਂ ਮੈਂ ਤੀਜਾ ਤੀਜਾ ਕਹਿੰਦਾ, ਤੀਜਾ ਨਹੀਂ ਹੋਊਗਾ, ਬੱਚਿਆਂ ਤੋਂ ਪਤਾ ਲੱਗ ਜਾਂਦਾ। ਜਰਸੀ ਨੂੰ ਦੂਜਾ ਦੇਣਾ ਭਾਜੀ।
ਆ, ਬੱਚੇ ਸਾਰੇ ਇਕੱਠੇ ਹੀ ਖੜੇ ਆ।
ਨਾੜੂਏ ਨਿੱਕੇ ਨਿੱਕੇ ਹਜੇ ਕੱਚੇ ਨਾੜੂਏ ਆ।
ਠੀਕ ਹੈ।
ਹਾਂਜੀ,
ਤੇ ਇਹ ਥੱਲੇ ਕਿੰਨੀ ਕੁ ਸਟਾਰਟਿੰਗ ਆ ਦੁੱਧ ਵਾਲੀ?
ਇਹ ਅਠਾਈ ਲੀਟਰ ਤੋਂ ਸਟਾਰਟਿੰਗ ਆ ਭਾਜੀ।
ਚੌਦਾਂ ਲੀਟਰ ਪਰ ਟਾਈਮ ਦਾ।
ਹਾਂਜੀ, ਚੋਗੇਲ ਜਾਵੇ।
ਠੀਕ ਹੈ, ਦੋ ਟਾਈਮ ਚਵਾ ਕੇ ਦੇਵਾਂਗੇ।
ਹਾਂਜੀ ਹਾਂਜੀ,
ਤੋਰਿਓ ਬਾਹਰ ਨੂੰ ਇਹਨੂੰ। ਸੋ ਵੀਰ ਦੱਸਦਾ ਚੌਦਾਂ ਲੀਟਰ ਪਰ ਟਾਈਮ ਦਾ ਦੁੱਧ ਦੇ ਥੱਲੇ ਹਾਜ਼ਰ ਆ। ਸੋ ਨਿਰਖ ਪਰਖ ਕਰਕੇ ਤਸੱਲੀ ਕਰਕੇ ਤੁਸੀਂ ਪਸ਼ੂ ਖਰੀਦਣਾ ਹੈਗਾ। ਤੇ ਕੱਦ ਕਾਠ ਚੰਗੇ ਆ, ਲੇਵੇ ਸੋਹਣੇ ਦਿਖਾਈ ਦੇਈ ਜਾਂਦੇ ਇਹਨਾਂ ਦੇ ਹੁਣ ਇਸ ਵਕਤ। ਸੋ ਫੇਸ ਕੁਆਲਿਟੀ ਵਗੈਰਾ ਬੈੜ ਦੀ ਦੇਖ ਸਕਦੇ ਹੋ, ਕੱਦ ਕਾਠ ਬਹੁਤ ਆ ਤੇ ਜਿੰਦ ਜਾਨ ਵਾਲੀ ਬੈੜ ਆ ਤੇ ਉੱਚੀ ਲੰਬੀ, ਕੋਈ ਇਹ ਨਹੀਂ ਗੱਲ ਵੀ ਲਿੱਸੀ ਨਾ ਵੀ ਕਿਸੇ ਪਾਸਿਓਂ, ਸਾਈਜ਼ ਵਗੈਰਾ ਫੁੱਲ, ਥੋੜਾ ਮੋਹਰੀਆਂ ਦਾ ਕਲਕਾਣ ਕਰਦੀਆਂ ਹਨਾ। ਸੋ ਲੇਵਾ ਦੇਖ ਸਕਦੇ ਨੇੜ ਤੋਂ, ਤੇ ਚਾਹੇ ਆਪਾਂ ਕਰ ਲਈਏ ਮਸ਼ੀਨੀ ਚਵਾਈ ਤੇ ਚਾਹੇ ਹੱਥੀ, ਦੋਨੇ ਟਾਈਪ ਦਾ ਬੈੜ ਦੇ ਥਣ ਲੱਗਿਆ ਵਾ।
ਹਰ ਕਿਸੇ ਕੋਲ ਭਾਜੀ ਮਸ਼ੀਨ ਨਹੀਂ ਹੁੰਦੀ, ਕਿਉਂਕਿ ਆਪਾਂ ਉਹ ਪਸ਼ੂ ਲਿਆਈਦਾ ਜਿਹੜਾ ਹੱਥ ਨਾਲ ਵੀ ਚੋ ਸਕੇ।
ਠੀਕ ਹੈ, ਜਾਇਜ਼ ਗੱਲ ਆ। ਸੋ ਚਾਹੇ ਹੱਥੀ ਚਵਾਈ ਕਰ ਲਓ ਚਾਹੇ ਮਸ਼ੀਨੀ, ਥਣ ਆਪਾਂ ਨੇੜ ਤੋਂ ਇੱਕ ਵਾਰ ਫੇਰ ਦਿਖਾ ਦਿੰਨੇ ਆ। ਸੋਹਣਾ ਸਾਫ ਸੁਥਰਾ ਲੇਵਾ ਤੇ ਫਾੜੀ ਵਾਲਾ ਲੇਵਾ। ਮੇਨ ਗੱਲ ਫਿਰ ਸਾਰਾ ਆਪਾਂ ਟੁੱਟਵਾਂ ਲੇਵਾ ਨਹੀਂ ਲਿਆਉਂਦੇ, ਜਿਵੇਂ
ਬਾਕੀ ਸਾਰੀਆਂ ਵੈੜਾਂ ਲੈਗ ਸਕੋਰ ਤੇ ਹੋਊਗੀਆਂ, ਕੋਈ ਝੁਕਵੇਂ ਲੇਵੇ ਵਾਲੇ ਲੈਗ ਵਾਲੀ ਨਹੀਂ ਆਪਣੇ ਕੋਲ।
ਲੇਵਾ ਫਿਰ ਸਾਰਾ ਫਿਟਿੰਗ ਵਾਲੇ ਲਿਆਉਂਦੇ ਦੇਖ ਕੇ।
ਹਾਂਜੀ ਹਾਂਜੀ,
ਸੋ ਇਹਦੇ ਵਿੱਚ ਮੰਨ ਕੇ ਚੱਲੋ ਵੀ ਮਸਟੈਟਿਕ ਦੇ ਬਹੁਤ ਘੱਟ ਚਾਂਸ ਹੁੰਦੇ ਹਨਾ।
ਸਟੈਂਡ ਆਪਣੇ ਤਾਂ ਹੋਈ ਨਹੀਂ ਹਾਲੇ ਤਾਈਂ ਕਿਤੇ ਵੀ ਗਾਂ।
ਠੀਕ ਆ, ਕਿਉਂਕਿ ਲੇਵਾ ਹੀ ਫਿੱਟ ਫਾਟ ਲਿਆਉਣਾ ਆਪਾਂ ਦੇਖ ਕੇ ਹਨਾ।
ਬਾਕੀ ਕੱਦ ਦੇਖ ਲਓ ਕਿੱਡਾ ਮੇਰੇ ਜਿੱਡੀ ਆ ਗਾਂ ਪੂਰੀ।
ਜਾਇਜ਼ ਗੱਲ ਆ। ਸੋ ਪੂਰੀ ਸਾਫ ਸੁਥਰੀ ਰਾਜੀ ਸੰਭੀ ਬਣੀ ਵੀ ਸੀਗੀ। ਤੀਜੇ ਨੰਬਰ ਤੇ ਬੈਠ ਆਪਾਂ ਲੈ ਚੱਲ ਬੰਨ ਦੋ ਵੀਰੇ ਨੂੰ। ਤੇ ਬਾਕੀ ਖੜਨੀ ਵਗੈਰਾ ਦੇਖੋ, ਲੈਗ ਸਕੋਰ ਵਗੈਰਾ, ਬਲੱਡ ਦੇ ਵਿੱਚ ਬੈਠਾ। ਦੂਜਾ ਦੂਜਾ ਸੂਆ ਆਪਾਂ ਦਿਖਾ ਦਿੱਤਾ ਤਿੰਨ। ਪਿੰਡ ਪੜਾਲ ਦੋਨਾ ਪੈ ਗਿਆ, kapurthala ਜ਼ਿਲ੍ਹਾ ਪੈ ਗਿਆ ਤੇ ਨਕੋਦਰ ਦੇ ਨਜ਼ਦੀਕ ਆ ਗਿਆ ਇਹ। ਸੋ ਪਹਿਲਾ ਨੰਬਰ ਦਿਖਾਈ ਆਪਾਂ ਜਰਸੀ, ਇੱਕ ਵਾਰ ਫੇਰ ਕੈਮਰਾ ਮਾਰ ਦਈਏ। ਸੋ ਮੂੰਹ ਮੱਥਾ ਦੇਖੋ ਜਮਾ, ਜਿਹੜੇ ਵੀਰ ਕਹਿੰਦੇ ਬਰੀਡ ਤੇ ਕੰਮ ਕਰਨਾ, ਇਦਾਂ ਦੀ ਬੈੜ ਨੇ ਬਰੀਡ ਦੇ ਨਜ਼ਾਰੇ ਲਿਆ ਦਿੰਦੇ ਜਮਾ। ਤੇ ਤਿੰਨ ਨਗ ਪਕਾਊਆ, ਕੋਈ ਵੀ ਨਗ ਪਸੰਦ ਹੋਵੇ ਕੋਲੇ ਆ ਕੇ ਦੇਖ ਕੇ ਤਸੱਲੀ ਕਰਕੇ ਖਰੀਦਦਾਰੀ ਕਰ ਸਕਦੇ। ਮੇਰਾ ਕੰਮ ਹੈ ਸਿਰਫ ਵੀਡੀਓ ਪਾਉਣਾ, ਵੀਡੀਓ ਦੇਖਣ ਲਈ।